ਆਜਾ ਵਿੱਚ ਸਤ ਸੰਗ ਦੇ, ਆਜਾ ਵਿੱਚ ਸਤ ਸੰਗ ਦੇ। ਤੇਰਾ ਰਿੰਗ ਤੋਂ ਚੰਦਨ ਬਣ ਜਾਵੇ, ਆਜਾ ਵਿੱਚ ਸਤ ਸੰਗ ਦੇ।
ਮਾਧੋ ਸਤ ਸੰਗਤ ਜਨਮ ਤੁਮਾਰੀ, ਹਮ ਅਵਗੁਣ ਤੁਮ ਉਪਕਾਰੀ, ਆਜਾ ਵਿੱਚ
ਸਤ ਸੰਗ ਦੇ, ਤੇਰਾ ਰਿੰਗ ਤੋਂ ਚੰਦਨ ਬਣ ਜਾਵੇ, ਆਜਾ ਵਿੱਚ ਸਤ ਸੰਗ ਦੇ। ਆਜਾ ਵਿੱਚ ਸਤ ਸੰਗ ਦੇ, ਤੇਰਾ ਰਿੰਗ ਤੋਂ ਚੰਦਨ ਬਣ ਜਾਵੇ, ਆਜਾ ਵਿੱਚ ਸਤ ਸੰਗ ਦੇ।
ਓਚਾ ਓਚਾ ਜਨਮ ਹਮਾਰਾ,
ਆਜਾ ਵਿੱਚ ਸਤ ਸੰਗ ਦੇ, ਤੇਰਾ ਰਿੰਗ ਤੋਂ ਚੰਦਨ ਬਣ ਜਾਵੇ।
ਸੰਧਿਆ ਫ਼ੇਰੀ ਸੰਧਿਆ ਫ਼ੇਰੀ ਸ੍ਰੀ ਗੁਰੂ ਰਵਿਦਾਸ ਟੈਂਪਲ ਰਿਓ ਲਿੰਡਾ ਵਿਖੇ ਗੁਰੂ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ ਤੇ ਪੱਚੀਵਾਂ ਮਹਾਨਗਰ ਕੀਰਤਨ ਜੋ ਐਤਵਾਰ ਨੌਂ ਮਾਰਚ ਵੀਹ ਸੌ ਪੱਚੀ ਨੂੰ ਤੇ ਜਾ ਰਿਹਾ ਹੈ ਜੀ। ਸੋ ਸੰਧਿਆ ਫ਼ੇਰੀ ਦਾ ਆਯੋਜਨ ਕੀਤਾ ਗਿਆ ਹੈ ਸੰਗਤ ਵੱਲੋਂ, ਟਰੱਕ ਡਰਾਈਵਰ ਵੀਰਾਂ ਵੱਲੋਂ ਅਖੰਡ ਪਾਠ ਸੇਵਾ ਚੱਲ ਰਹੀ ਹੈ। ਸੋ ਉਸੇ ਸੰਬੰਧ ਵਿੱਚ ਸੰਧਿਆ ਫ਼ੇਰੀ ਦੇ ਵਾਸਤੇ ਜੋ ਚਾਹ ਪਾਣੀ ਦਾ ਪ੍ਰਸ਼ਾਦ ਦਾ ਇੰਤਜ਼ਾਮ ਕੀਤਾ ਗਿਆ ਹੈ ਨੌਜਵਾਨਾਂ ਵੱਲੋਂ, ਧੰਨਵਾਦ ਹੈ ਇਹਨਾਂ ਦਾ। ਆਹ ਦੇਖੋ ਜੀ, ਸੰਧਿਆ ਫ਼ੇਰੀ ਦੇ ਰੂਹ ਦੇ ਸੰਗਤ ਆ ਰਹੀ ਆ।